ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਚਾਹੇ ਕੋਈ ਕਿੰਨਾ ਵੀ ਸਕਾ ਹੋਵੇ, ਇਹ 6 ਚੀਜ਼ਾਂ ਭੁੱਲ ਕੇ ਵੀ ਦੂਜਿਆਂ ਨੂੰ ਨਾ ਦਿਓ। ਸੰਗਤ ਜੀ, ਬਹੁਤ ਹੀ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਨਗਰ ਦੇ ਵਿੱਚ ਇੱਕ ਵਿਅਕਤੀ ਰਹਿੰਦਾ ਸੀ ਜਿਸ ਦਾ ਨਾਮ ਮਹੇਸ਼ ਸੀ। ਆਪਣੀ ਪਤਨੀ ਰੀਨਾ ਦੇ ਨਾਲ ਰਹਿੰਦਾ ਸੀ। ਉਹਨਾਂ ਕੋਲ ਧਨ ਦੌਲਤ ਦੀ ਕੋਈ ਕਮੀ ਨਹੀਂ ਸੀ। ਫਿਰ ਵੀ ਉਹਨਾਂ ਨੂੰ ਜ਼ਿੰਦਗੀ ਵਿੱਚ ਇੱਕ ਕਮੀ ਸੀ। ਉਹਨਾਂ ਦੋਨਾਂ ਕੋਲ ਸੰਤਾਨ ਦਾ ਸੁੱਖ ਨਹੀਂ ਸੀ, ਜੋ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਇੱਛਾ ਸੀ। ਮਹੇਸ਼ ਤੇ ਰੀਨਾ ਨੇ ਸੰਤਾਨ ਸੁੱਖ ਪ੍ਰਾਪਤ ਕਰਨ ਲਈ ਹਰ ਉਪਾਅ ਕਰਕੇ ਦੇਖ ਲਿਆ, ਹਰ ਕੋਸ਼ਿਸ਼ ਕੀਤੀ, ਵੈਦ ਹਕੀਮਾਂ ਦੀ ਸਲਾਹ ਲਈ, ਮੰਦਰਾਂ ਵਿੱਚ ਪੂਜਾ ਦਾਨ ਪੁੰਨ ਕੀਤਾ, ਪਰ ਉਹਨਾਂ ਦੀ ਝੋਲੀ ਦੇ ਵਿੱਚ ਸੰਤਾਨ ਦਾ ਆਸ਼ੀਰਵਾਦ ਦਾ ਸਮਾਂ ਬੀਤਣ ਦੇ ਨਾਲ ਮਹੇਸ਼ ਨੇ ਇਸ ਨੂੰ ਆਪਣੀ ਕਿਸਮਤ ਮੰਨ ਕੇ ਸਵੀਕਾਰ ਕਰ ਲਿਆ। ਉਸ ਨੂੰ ਲੱਗਣ ਲੱਗਿਆ ਕਿ ਸ਼ਾਇਦ ਇਹ ਉਸ ਦੀ ਕਿਸਮਤ ਹੈ ਕਿ ਉਸ ਨੇ ਆਪਣੀ ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਬਿਨਾਂ ਸੰਤਾਨ ਦੇ ਹੀ ਬਿਤਾਉਣੀ ਹੈ। ਪਰ ਰੀਨਾ ਦਾ ਦਿਲ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ। ਉਹ ਹਰ ਰੋਜ਼ ਆਪਣੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੈਠ ਕੇ ਪ੍ਰਾਰਥਨਾ ਕਰਦੀ, ਅੱਖਾਂ ਬੰਦ ਕਰਕੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਪਰਮਾਤਮਾ ਨੂੰ ਬੇਨਤੀ ਕਰਦੀ ਕਿ ਇੱਕ ਦਿਨ ਉਸ ਦੀ ਅਰਦਾਸ ਜ਼ਰੂਰ ਸੁਣੀ ਜਾਵੇਗੀ ਤੇ ਉਸ ਦੀ ਸੁੰਨੀ ਕੁੱਖ ਭਰ ਜਾਵੇਗੀ। ਮਹੇਸ਼ ਅਕਸਰ ਹੀ ਰੀਨਾ ਨੂੰ ਕਹਿੰਦਾ ਕਿ ਹੁਣ ਤੂੰ ਛੱਡ ਵੀ ਦੇ, ਕਿੰਨੀ ਵਾਰ ਹੋਰ ਭਗਵਾਨ ਤੋਂ ਮੰਗੇਂਗੀ? ਸ਼ਾਇਦ ਪਰਮਾਤਮਾ ਦੀ ਇਹੀ ਇੱਛਾ ਹੈ ਕਿ ਅਸੀਂ ਬੇਔਲਾਦ ਹੀ ਰਹੀਏ। ਪਰ ਰੀਨਾ ਮਹੇਸ਼ ਦੀ ਇੱਕ ਵੀ ਗੱਲ ਨਾ ਸੁਣਦੀ। ਉਸਦੇ ਮਨ ਨੂੰ ਵਿਸ਼ਵਾਸ ਸੀ ਕਿ ਇੱਕ ਦਿਨ ਪਰਮਾਤਮਾ ਉਸਦੀ ਪ੍ਰਾਰਥਨਾ ਦਾ ਜਵਾਬ ਜ਼ਰੂਰ ਦੇਣਗੇ। ਮਹੇਸ਼ ਦੇ ਕੰਮ ਤੇ ਚਲੇ ਜਾਣ ਤੋਂ ਬਾਅਦ ਰੀਨਾ ਹਰ ਦਿਨ ਭਗਤੀ ਵਿੱਚ ਡੁੱਬ ਜਾਂਦੀ, ਪੂਜਾ ਅਰਚਨਾ ਕਰਦੀ, ਪਰਮਾਤਮਾ ਨੂੰ ਆਪਣੀ ਸੁੰਨੀ ਕੁੱਖ ਭਰਨ ਦੀ ਪ੍ਰਾਰਥਨਾ ਕਰਦੀ। ਫਿਰ ਥੋੜ੍ਹਾ ਸਮਾਂ ਪੰਛੀਆਂ ਦੇ ਨਾਲ ਬਿਤਾਉਂਦੀ ਤੇ ਉਹਨਾਂ ਨੂੰ ਦਾਣਾ ਪਾਣੀ ਪਾਉਂਦੀ ਤੇ ਉਹਨਾਂ ਨੂੰ ਚੋਗਾ ਚੁਗਦਿਆਂ ਨੂੰ ਦੇਖ ਕੇ ਖੁਸ਼ ਹੁੰਦੀ। ਇਹ ਪੰਛੀ ਉਸਦੇ ਹੁਣ ਸਾਥੀ ਬਣ ਗਏ ਸੀ ਤੇ ਹੌਲੀ-ਹੌਲੀ ਉਸਦੇ ਰੋਜ਼ਾਨਾ ਦੇ ਕੰਮਾਂ ਦਾ ਇੱਕ ਹਿੱਸਾ ਬਣ ਗਏ ਸੀ। ਇੱਕ ਦਿਨ ਰੀਨਾ ਨੇ ਦੇਖਿਆ ਕਿ ਤੋਤਾ ਤੇ ਮੈਨਾ ਦਾ ਜੋੜਾ ਉਸਦੀ ਛੱਤ 'ਤੇ ਆਇਆ ਹੈ ਤੇ ਉਹਨਾਂ ਨੇ ਇੱਕ ਆਲ੍ਹਣਾ ਬਣਾ ਲਿਆ ਹੈ ਤੇ ਰੀਨਾ ਦੇ ਮਨ ਦੇ ਵਿੱਚ ਇਹਨਾਂ ਪੰਛੀਆਂ ਪ੍ਰਤੀ ਪਿਆਰ ਜਾਗ ਉੱਠਿਆ। ਉਸਨੇ ਦੇਖਿਆ ਕਿ ਕੁਝ ਸਮੇਂ ਬਾਅਦ ਮੈਨਾ ਨੇ ਇੱਕ ਅੰਡਾ ਦਿੱਤਾ ਤੇ ਹਰ ਦਿਨ ਸਵੇਰ ਹੁੰਦੇ ਹੀ ਤੋਤਾ ਮੈਨਾ ਦਾ ਜੋੜਾ ਭੋਜਨ ਦੀ ਤਲਾਸ਼ ਵਿੱਚ ਉੱਡ ਜਾਂਦੇ ਤੇ ਸ਼ਾਮ ਹੁੰਦੇ ਵਾਪਸ ਆਉਂਦੇ। ਇੱਕ ਦਿਨ ਇਸ ਤਰ੍ਹਾਂ ਹੋਇਆ ਕਿ ਤੋਤਾ ਤੇ ਮੈਨਾ ਜੋੜਾ ਰਾਤ ਨੂੰ ਆਪਣੇ ਆਲੇ ਦੁਆਲੇ ਵਿੱਚ ਵਾਪਸ ਨਾ ਆਏ। ਰੀਨਾ ਪਰੇਸ਼ਾਨ ਹੋ ਗਈ। ਕਈ ਦਿਨਾਂ ਤੱਕ ਉਹਨਾਂ ਦੀ ਰਾਹ ਦੇਖਦੀ ਰਹੀ, ਪਰ ਉਹ ਵਾਪਸ ਨਾ ਆਏ। ਹੁਣ ਰੀਨਾ ਹੀ ਉਸ ਆਂਡੇ ਦੀ ਦੇਖਭਾਲ ਕਰਨ ਲੱਗੀ, ਮੰਨੋ ਉਹ ਉਸ ਨੂੰ ਆਪਣਾ ਬੱਚਾ ਸਮਝ ਰਹੀ ਸੀ।
ਸਾਰਾ ਦਿਨ ਉਸ ਆਂਡੇ ਨੂੰ ਦੇਖਦੀ ਰਹਿੰਦੀ, ਜਿਵੇਂ ਉਸਦਾ ਆਪਣਾ ਸੁਪਨਾ ਪਲ ਰਿਹਾ ਹੋਵੇ। ਕੁਝ ਸਮੇਂ ਬਾਅਦ ਰੀਨਾ ਨੇ ਦੇਖਿਆ ਕਿ ਉਹ ਅੰਡਾ ਅਸਧਾਰਨ ਰੂਪ ਵਿੱਚ ਵਧਣ ਲੱਗਿਆ ਹੈ। ਹਰ ਦਿਨ ਉਹ ਅੰਡਾ ਪਹਿਲਾਂ ਨਾਲੋਂ ਵੱਡਾ ਹੁੰਦਾ ਜਾ ਰਿਹਾ ਸੀ। ਇਹ ਦੇਖ ਕੇ ਰੀਨਾ ਨੂੰ ਡਰ ਵੀ ਲੱਗਣ ਲੱਗਾ, ਪਰ ਉਸਦਾ ਮੋਹ ਆਂਡੇ ਦੇ ਪ੍ਰਤੀ ਘੱਟ ਨਾ ਹੋਇਆ। ਇੱਕ ਦਿਨ ਉਸਨੇ ਦੇਖਿਆ ਕਿ ਉਹ ਆਂਡਾ ਹੁਣ ਤਰਬੂਜ ਜਿੰਨਾ ਵੱਡਾ ਹੋ ਗਿਆ ਸੀ। ਇਹ ਦੇਖ ਕੇ ਰੀਨਾ ਡਰ ਦੇ ਮਾਰੇ ਭੱਜੀ ਤੇ ਮਹੇਸ਼ ਨੂੰ ਬੁਲਾ ਕੇ ਲਿਆਈ। ਮਹੇਸ਼ ਤੇ ਰੀਨਾ ਉਸ ਆਂਡੇ ਕੋਲ ਪਹੁੰਚੇ ਤਾਂ ਉਹ ਆਂਡਾ ਹੌਲੀ-ਹੌਲੀ ਲੁੜਕਦਾ ਹੋਇਆ ਉਸਦੇ ਪੈਰਾਂ ਕੋਲ ਆ ਗਿਆ। ਮਹੇਸ਼ ਨੇ ਕੰਬਦੇ ਹੱਥਾਂ ਨਾਲ ਜਿਵੇਂ ਹੀ ਆਂਡੇ ਨੂੰ ਹੱਥ ਲਾਇਆ, ਉਹ ਫਟ ਗਿਆ ਤੇ ਉਸ ਵਿੱਚੋਂ ਇੱਕ ਸੋਹਣੀ ਜਿਹੀ ਕੁੜੀ ਬਾਹਰ ਨਿਕਲੀ। ਇਹ ਦੇਖ ਕੇ ਰੀਨਾ ਦਾ ਦਿਲ ਖੁਸ਼ੀ ਨਾਲ ਝੂਮ ਉੱਠਿਆ। ਉਸਨੇ ਉਸ ਵੇਲੇ ਉਸ ਬੱਚੀ ਨੂੰ ਆਪਣੇ ਸੀਨੇ ਨਾਲ ਲਗਾ ਲਿਆ ਤੇ ਉਹ ਜਾਣਦੀ ਸੀ ਕਿ ਇਹ ਬੱਚੀ ਪਰਮਾਤਮਾ ਦਾ ਆਸ਼ੀਰਵਾਦ ਬਣ ਕੇ ਉਹਨਾਂ ਦੀ ਗੋਦ ਵਿੱਚ ਆਈ ਹੈ, ਕਿਉਂਕਿ ਉਹ ਕੁੜੀ ਮੈਨਾ ਦੇ ਆਂਡੇ ਤੋਂ ਪੈਦਾ ਹੋਈ ਸੀ। ਇਸ ਲਈ ਉਹਨਾਂ ਨੇ ਉਸ ਦਾ ਨਾਮ ਮੀਰਾ ਰੱਖਿਆ। ਮਹੇਸ਼ ਤੇ ਰੀਨਾ ਨੇ ਉਸ ਨੂੰ ਆਪਣੀ ਸੰਤਾਨ ਮੰਨ ਕੇ ਉਸ ਦਾ ਪਾਲਣ ਪੋਸ਼ਣ ਕਰਨਾ ਸ਼ੁਰੂ ਕਰ ਦਿੱਤਾ। ਦੋਨਾਂ ਨੇ ਉਸ ਦੇ ਲਈ ਹਰ ਸੰਭਵ ਸੁੱਖ ਸੁਵਿਧਾਵਾਂ ਜੁਟਾਈਆਂ। ਮੀਰਾ ਦਾ ਪਾਲਣ ਪੋਸ਼ਣ ਪਿਆਰ ਤੇ ਸਨੇਹ ਨਾਲ ਹੋਣ ਲੱਗਿਆ ਤੇ ਸਮੇਂ ਦੇ ਨਾਲ-ਨਾਲ ਉਹ ਵੱਡੀ ਹੋਣ ਲੱਗੀ। ਹੁਣ ਉਹ ਇੰਨੀ ਸੋਹਣੀ ਹੋ ਗਈ ਸੀ ਕਿ ਜੋ ਵੀ ਉਸ ਨੂੰ ਦੇਖਦਾ, ਉਸ ਦੀ ਸੁੰਦਰਤਾ ਦੇ ਵਿੱਚ ਗੁਆਚ ਜਾਂਦਾ। ਮਹੇਸ਼ ਤੇ ਰੀਨਾ ਦੀ ਸੁੰਨੀ ਗੋਦ ਭਰਨ ਦਾ ਸੁਪਨਾ ਹੁਣ ਮੀਰਾ ਦਾ ਮੁਸਕਾਨ ਨਾਲ ਸਾਕਾਰ ਹੋ ਚੁੱਕਿਆ ਸੀ। ਉਹਨਾਂ ਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਗਈ। ਦੋਨੋਂ ਹੁਣ ਆਪਣੀ ਕਿਸਮਤ ਨੂੰ ਧੰਨਵਾਦ ਦਿੰਦੇ ਕਿ ਉਹਨਾਂ ਦੀਆਂ ਪ੍ਰਾਰਥਨਾਵਾਂ ਦਾ ਫਲ ਉਹਨਾਂ ਨੂੰ ਇਸ ਰੂਪ ਵਿੱਚ ਮਿਲਿਆ। ਇੱਕ ਵਾਰ ਦੀ ਗੱਲ ਹੈ ਕਿ ਮੀਰਾ ਆਪਣੀਆਂ ਸਹੇਲੀਆਂ ਦੇ ਨਾਲ ਮੇਲੇ ਵਿੱਚ ਘੁੰਮਣ ਗਈ ਤੇ ਸੰਜੋਗ ਦੇ ਨਾਲ ਉਸ ਸਮੇਂ ਉਸ ਰਾਜ ਦਾ ਰਾਜਾ ਸੀ। ਉਹ ਵੀ ਆਪਣੇ ਅੰਗ ਰਖਿਅਕਾਂ ਤੇ ਦਰਬਾਰੀਆਂ ਦੇ ਨਾਲ ਮੇਲੇ ਵਿੱਚ ਆਇਆ ਹੋਇਆ ਸੀ। ਜਿਵੇਂ ਹੀ ਰਾਜੇ ਦੀ ਨਜ਼ਰ ਮੀਰਾ ਤੇ ਪਈ ਤਾਂ ਉਸ ਦੀ ਅਨੋਖੀ ਸੁੰਦਰਤਾ ਨੂੰ ਦੇਖ ਕੇ ਉਹ ਮੰਤਰ ਮੁਗਧ ਹੋ ਗਿਆ। ਉਸ ਨੂੰ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਧਰਤੀ ਤੇ ਅਪਸਰਾ ਉਤਰ ਆਈ ਹੋਵੇ। ਰਾਜਾ ਵਿਕਰਮ ਨੇ ਆਪਣੇ ਸੈਨਾਪਤੀ ਨੂੰ ਬੁਲਾ ਕੇ ਕਿਹਾ ਕਿ ਸੈਨਾਪਤੀ, ਪਤਾ ਲਗਾਓ ਕਿ ਇਹ ਰੂਪਵਾਨ ਕੁੜੀ ਕੌਣ ਹੈ ਤੇ ਉਸ ਦੇ ਮਾਪੇ ਕੌਣ ਹਨ। ਰਾਜੇ ਦੇ ਆਦੇਸ਼ ਤੇ ਸੈਨਾਪਤੀ ਨੇ ਉਸੇ ਵੇਲੇ ਉਸ ਕੁੜੀ ਦੇ ਬਾਰੇ ਸਾਰੀ ਜਾਣਕਾਰੀ ਪਤਾ ਕਰ ਲਈ। ਅਗਲੇ ਹੀ ਦਿਨ ਰਾਜੇ ਨੇ ਮੀਰਾ ਦੇ ਪਿਓ ਮਹੇਸ਼ ਨੂੰ ਮਹਿਲ ਵਿੱਚ ਬੁਲਾ ਕੇ ਮੀਰਾ ਦੇ ਵਿਆਹ ਦਾ ਪ੍ਰਸਤਾਵ ਭੇਜਿਆ। ਮਹੇਸ਼ ਸੁਣਦੇ ਹੀ ਬਹੁਤ ਖੁਸ਼ ਹੋ ਗਿਆ, ਕਿਉਂਕਿ ਭਲਾ ਕੌਣ ਪਿਓ ਚਾਹੇਗਾ ਕਿ ਉਸ ਦੀ ਧੀ ਰਾਜੇ ਦੀ ਰਾਣੀ ਨਾ ਬਣੇ। ਆਪਣੀ ਖੁਸ਼ੀ ਨੂੰ ਨਾ ਰੋਕਦੇ ਹੋਏ ਉਹ ਭੱਜਦਾ ਹੋਇਆ ਆਪਣੀ ਪਤਨੀ ਰੀਨਾ ਕੋਲ ਗਿਆ। ਬੋਲਿਆ, ਭਾਗਵਾਨ, ਸਾਡੀ ਧੀ ਮੀਰਾ ਦੇ ਭਾਗ ਖੁੱਲ੍ਹ ਗਏ। ਖੁਦ ਰਾਜਾ ਸਾਹਿਬ ਨੇ ਉਸ ਨਾਲ ਵਿਆਹ ਕਰਨ ਦਾ ਪ੍ਰਸਤਾਵ ਭੇਜਿਆ ਹੈ। ਰੀਨਾ ਇਹ ਸੁਣਦੇ ਖੁਸ਼ੀ ਨਾਲ ਝੂਮ ਉੱਠੀ। ਦੋਨੋਂ ਪਤੀ ਪਤਨੀ ਦਾ ਦਿਲ ਖੁਸ਼ੀ ਨਾਲ ਭਰ ਗਿਆ। ਉਹਨਾਂ ਨੇ ਬਿਨਾਂ ਦੇਰੀ ਕੀਤੇ ਵਿਆਹ ਲਈ ਹਾਂ ਕਰ ਦਿੱਤੀ ਤੇ ਕੁਝ ਹੀ ਦਿਨਾਂ ਵਿੱਚ ਬੜੇ ਧੂਮ-ਧਾਮ ਦੇ ਨਾਲ ਮੀਰਾ ਤੇ ਰਾਜਾ ਵਿਕਰਮ ਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਰਾਜ ਦੀ ਦੂਸਰੀ ਰਾਣੀ ਬਣ ਮਹਿਲ ਵਿੱਚ ਮੀਰਾ ਦਾ ਸਵਾਗਤ ਕੀਤਾ ਗਿਆ ਤੇ ਉਸ ਦੀ ਸੁੰਦਰਤਾ ਦੀ ਚਰਚਾ ਚਾਰੇ ਪਾਸੇ ਫੈਲ ਗਈ। ਮੀਰਾ ਦੇ ਮਹਿਲ ਦੇ ਵਿੱਚ ਆਉਂਦੇ ਹੀ ਮਹਿਲ ਦੇ ਹਰ ਕੋਨੇ ਵਿੱਚ ਉਸ ਦੀ ਸੁੰਦਰਤਾ ਤੇ ਉਸ ਦੇ ਆਕਰਸ਼ਕ ਵਿਅਕਤੀਤਵ ਦੀ ਚਰਚਾ ਹੋਣ ਲੱਗੀ। ਹਰ ਕੋਈ ਮੀਰਾ ਦੀ ਮਾਸੂਮੀਅਤ ਤੇ ਸੋਹਣੇਪਨ ਦੀ ਪ੍ਰਸ਼ੰਸਾ ਕਰਦਾ। ਹੌਲੀ-ਹੌਲੀ ਇਹ ਗੱਲ ਮਹਿਲ ਦੀ ਪਹਿਲੀ ਰਾਣੀ ਸੈਲਾਨੀ ਤੱਕ ਪਹੁੰਚ ਗਈ। ਸੈਲਾਨੀ ਨੇ ਜਦੋਂ ਇਹ ਸੁਣਿਆ ਕਿ ਲੋਕ ਮੀਰਾ ਦੀ ਸੁੰਦਰਤਾ ਦੀ ਤੁਲਨਾ ਉਸ ਦੀ ਸੁੰਦਰਤਾ ਨਾਲ ਕਰਨ ਲੱਗੇ ਹਨ, ਤਾਂ ਉਸ ਦੇ ਮਨ ਦੇ ਵਿੱਚ ਈਰਖਾ ਆ ਗਈ। ਹੁਣ ਤਾਂ ਰਾਜਾ ਵਿਕਰਮ ਵੀ ਰਾਤ ਦਿਨ ਮੀਰਾ ਨਾਲ ਸਮਾਂ ਬਿਤਾਉਣ ਦੀ ਕੋਸ਼ਿਸ਼ ਕਰਦਾ। ਚਾਹੇ ਕੋਈ ਵੀ ਖਾਸ ਫੈਸਲਾ ਲੈਣਾ ਹੋਵੇ ਜਾਂ ਕਿਸੇ ਨਵੇਂ ਕੰਮ ਦੀ ਯੋਜਨਾ ਬਣਾਉਣੀ ਹੋਵੇ, ਰਾਜਾ ਹਮੇਸ਼ਾ ਹੀ ਮੀਰਾ ਤੋਂ ਸਲਾਹ ਲੈਣ ਲੱਗਿਆ। ਇਹ ਦੇਖ ਕੇ ਰਾਣੀ ਸਲੀਨਾ ਦਾ ਮਨ ਹੋਰ ਵਿਚਲਿਤ ਹੋ ਗਿਆ। ਉਸ ਨੂੰ ਲੱਗਿਆ ਕਿ ਮੀਰਾ ਨੇ ਉਸ ਦੀ ਜਗ੍ਹਾ ਲੈ ਲਈ ਤੇ ਇਹ ਈਰਖਾ ਹੌਲੀ-ਹੌਲੀ ਗੁੱਸੇ ਵਿੱਚ ਬਦਲਣ ਲੱਗੀ। ਇੱਕ ਦਿਨ ਰਾਣੀ ਸਲੀਨਾ ਨੇ ਮੀਰਾ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਤੇ ਉਸ ਨੂੰ ਕਿਹਾ, ਮੀਰਾ, ਤੂੰ ਸਾਡੇ ਵਰਗੇ ਆਮ ਮਨੁੱਖ ਦੀ ਸੰਤਾਨ ਨਹੀਂ। ਤੂੰ ਇੱਕ ਅਨੋਖੀ ਘਟਨਾ ਤੋਂ ਇੱਕ ਆਂਡੇ ਰਾਹੀਂ ਪੈਦਾ ਹੋਈ ਹੈ। ਤੂੰ ਮੈਨੂੰ ਇਹ ਦੱਸ ਸਕਦੀ ਹੈ, ਤੇਰੀ ਜਾਨ ਕਿਸ ਵਿੱਚ ਹੈ? ਮੀਰਾ ਭੋਲੀ ਭਾਲੀ ਸੀ ਤੇ ਉਹ ਸੈਲਾਨੀ ਦੀ ਇਸ ਚਾਲ ਨੂੰ ਸਮਝ ਨਾ ਸਕੀ। ਉਸਨੇ ਸੈਲਾਨੀ ਦੀ ਗੱਲਾਂ 'ਚ ਆ ਕੇ ਕਿਹਾ ਕਿ ਦੀਦੀ, ਜਿਵੇਂ ਹਰ ਮਨੁੱਖ ਦੀ ਜਾਨ ਉਸ ਦੇ ਦਿਲ ਵਿੱਚ ਹੁੰਦੀ ਹੈ, ਉਵੇਂ ਹੀ ਮੇਰੀ ਜਾਨ ਮੇਰੇ ਦਿਲ ਵਿੱਚ ਹੈ। ਰਾਣੀ ਸੈਲਾਨੀ ਨੇ ਕਿਹਾ, ਦੇਖ ਮੀਰਾ, ਮੈਂ ਤਾਂ ਤੇਰੀ ਵੱਡੀ ਭੈਣ ਦੀ ਤਰ੍ਹਾਂ ਹਾਂ, ਇਸ ਲਈ ਤੇਰੀ ਸੁਰੱਖਿਆ ਦਾ ਧਿਆਨ ਰੱਖਣਾ ਫਰਜ਼ ਹੈ। ਰਾਜ ਪਰਿਵਾਰ ਦੇ ਮੈਂਬਰਾਂ ਨੂੰ ਹਰ ਸਮੇਂ ਖਤਰਾ ਬਣਿਆ ਰਹਿੰਦਾ ਹੈ। ਮੈਨੂੰ ਇਹ ਜਾਣਨ ਦੀ ਬੜੀ ਇੱਛਾ ਸੀ ਕਿ ਤੇਰੀ ਜਾਨ ਕਿੱਥੇ ਸੁਰੱਖਿਅਤ ਹੈ, ਤਾਂ ਜੋ ਮੈਂ ਤੇਰੀ ਰੱਖਿਆ ਕਰ ਸਕਾਂ। ਮੀਰਾ ਦੀ ਸਰਲਤਾ ਦਾ ਲਾਭ ਉਠਾਉਂਦੇ ਹੋਏ ਸੈਲਾਨੀ ਨੇ ਉਸ ਤੋਂ ਸਾਰੀ ਜਾਣਕਾਰੀ ਲੈ ਲਈ। ਉਸ ਨੂੰ ਦੱਸਿਆ ਕਿ ਦੀਦੀ, ਮੇਰੇ ਪੇਕੇ ਘਰ ਦੇ ਵਿਹੜੇ ਵਿੱਚ ਇੱਕ ਪੁਰਾਣਾ ਖੂਹ ਹੈ। ਉਸ ਖੂਹ ਵਿੱਚ ਇੱਕ ਲੱਕੜੀ ਦਾ ਬਕਸਾ ਹੈ ਤੇ ਉਸ ਬਕਸੇ ਦੇ ਵਿੱਚ ਇੱਕ ਛੋਟੀ ਜਿਹੀ ਡੱਬੀ ਹੈ। ਉਸ ਡੱਬੀ ਵਿੱਚ ਹੀਰਿਆਂ ਦੀ ਇੱਕ ਮਾਲਾ ਹੈ ਤੇ ਉਸ ਮਾਲਾ ਵਿੱਚ ਮੇਰੇ ਪ੍ਰਣ ਵਸਦੇ ਹਨ। ਸਾਰੀ ਗੱਲ ਜਾਣ ਕੇ ਸੈਲਾਨੀ ਮੁਸਕਰਾਈ ਤੇ ਮੀਰਾ ਨੂੰ ਬੋਲ, ਮੀਰਾ, ਤੇਰੀ ਜਾਨ ਤਾਂ ਬਹੁਤ ਹੀ ਸੁਰੱਖਿਅਤ ਜਗ੍ਹਾ ਤੇ ਹੈ, ਪਰ ਸਾਵਧਾਨ ਰਹੀਂ। ਸਾਡੇ ਰਾਜ ਪਰਿਵਾਰ ਦੇ ਲੋਕਾਂ ਦੇ ਕਈ ਦੁਸ਼ਮਣ ਹੁੰਦੇ ਹਨ। ਇਹ ਕਹਿ ਕੇ ਉਸਨੇ ਮੀਰਾ ਨੂੰ ਭੇਜ ਦਿੱਤਾ ਤੇ ਬਾਅਦ ਵਿੱਚ ਉਸ ਦੀਆਂ ਗੱਲਾਂ ਤੇ ਕੁਝ ਵਿਚਾਰ ਕਰਨ ਲੱਗੀ, ਪਰ ਉਸ ਦੀ ਮਾਸੂਮੀਅਤ ਨੇ ਉਸ ਨੂੰ ਸ਼ੱਕ ਕਰਨ ਦਾ ਮੌਕਾ ਨਾ ਦਿੱਤਾ। ਉਸ ਸਮੇਂ ਰਾਜਾ ਵਿਕਰਮ ਕਮਰੇ ਵਿੱਚ ਆਏ ਤੇ ਮੀਰਾ ਨੂੰ ਕੁਝ ਸੋਚਦੇ ਹੋਏ ਦੇਖ ਕੇ ਬੋਲੇ, ਰਾਣੀ, ਕਿਸ ਵਿਚਾਰ ਵਿੱਚ ਹੋ? ਮੈਨੂੰ ਵੀ ਦੱਸੋ। ਮੀਰਾ ਨੇ ਰਾਜਾ ਨੂੰ ਕਿਹਾ, ਮਹਾਰਾਜ, ਜੇਕਰ ਮੈਨੂੰ ਕੁਝ ਹੋ ਜਾਵੇ ਤਾਂ ਮੈਨੂੰ ਅਗਨੀ ਵਿੱਚ ਨਾ ਜਲਾਇਓ। ਰਾਜਾ ਵਿਕਰਮ ਹੈਰਾਨ ਹੋ ਗਏ ਤੇ ਬੋਲੇ, ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਮੈਂ ਜਿੰਦਾ ਹਾਂ, ਤੈਨੂੰ ਕੁਝ ਨਹੀਂ ਹੋਵੇਗਾ। ਮੈਂ ਹਮੇਸ਼ਾ ਤੇਰੇ ਨਾਲ ਰਵਾਂਗਾ। ਸੁਣ ਕੇ ਮੀਰਾ ਥੋੜ੍ਹੀ ਸ਼ਾਂਤ ਹੋਈ, ਪਰ ਕੁਝ ਹੀ ਦੇਰ ਵਿੱਚ ਉਸ ਨੂੰ ਤੇਜ਼ ਬੁਖਾਰ ਨੇ ਘੇਰ ਲਿਆ।
ਰਾਜੇ ਨੇ ਰਾਜ ਵੈਦ ਨੂੰ ਬੁਲਾਇਆ ਤੇ ਮੀਰਾ ਦਾ ਇਲਾਜ ਕਰਨ ਨੂੰ ਕਿਹਾ। ਵੈਦ ਨੇ ਕੁਝ ਜੜੀ ਬੂਟੀਆਂ ਦਿੱਤੀਆਂ। ਕੁਝ ਦੇਰ ਬਾਅਦ ਵੈਦ ਰਾਜੇ ਕੋਲ ਆਇਆ ਤੇ ਕਿਹਾ, ਮਹਾਰਾਜ, ਤੁਹਾਨੂੰ ਇੱਕ ਸ਼ੁਭ ਸਮਾਚਾਰ ਸੁਣਾਉਣ ਆਇਆ ਹਾਂ। ਛੋਟੀ ਰਾਣੀ ਮੀਰਾ ਗਰਭਵਤੀ ਹੈ। ਜਦੋਂ ਰਾਜ ਵੈਦ ਨੇ ਰਾਜਾ ਵਿਕਰਮ ਨੂੰ ਇਹ ਸਮਾਚਾਰ ਦਿੱਤਾ ਕਿ ਰਾਣੀ ਮੀਰਾ ਮਾਂ ਬਣਨ ਵਾਲੀ ਹੈ ਤਾਂ ਰਾਜਾ ਬਹੁਤ ਖੁਸ਼ ਹੋਇਆ। ਉਸਨੇ ਆਪਣੇ ਗਲੇ ਵਿੱਚ ਪਾਈ ਸੋਨੇ ਦੀ ਮਾਲਾ ਉਤਾਰ ਕੇ ਰਾਜ ਵੈਦ ਨੂੰ ਤੋਹਫੇ ਦੇ ਰੂਪ ਵਿੱਚ ਦਿੱਤੀ। ਰਾਜੇ ਦੀ ਇਹ ਪਹਿਲੀ ਸੰਤਾਨ। ਇਸ ਗੱਲ ਦਾ ਉਤਸਵ ਪੂਰੇ ਰਾਜ ਮਹਿਲ ਵਿੱਚ ਮਨਾਇਆ ਗਿਆ। ਹਰ ਪਾਸੇ ਖੁਸ਼ੀ ਦੀ ਲਹਿਰ ਦੌੜ ਗਈ। ਰਾਜਾ ਵਿਕਰਮ ਦਾ ਦਿਲ ਖੁਸ਼ੀ ਨਾਲ ਭਰ ਗਿਆ। ਹੁਣ ਉਹ ਮੀਰਾ ਨਾਲ ਪਹਿਲਾਂ ਤੋਂ ਵੀ ਜ਼ਿਆਦਾ ਪਿਆਰ ਕਰਨ ਲੱਗਿਆ। ਉਸ ਦੀ ਜ਼ਰੂਰਤ ਦਾ ਖਿਆਲ ਰੱਖਣ ਲੱਗਾ ਤੇ ਉਸ ਦੀ ਦੇਖਭਾਲ 'ਚ ਕੋਈ ਕਮੀ ਨਾ ਰਹਿਣ ਦਿੰਦਾ। ਪਰ ਇਹ ਸਭ ਦੇਖ ਕੇ ਪਹਿਲੀ ਰਾਣੀ ਸਲੈਨਾ ਦਾ ਦਿਲ ਜਲ ਉੱਠਿਆ। ਉਸ ਤੋਂ ਇਹ ਸਹਿਣ ਨਾ ਹੋਇਆ ਕਿ ਰਾਜੇ ਦਾ ਪਿਆਰ ਤੇ ਸਨਮਾਨ ਹੁਣ ਮੀਰਾ ਵੱਲ ਹੋਰ ਜ਼ਿਆਦਾ ਹੋ ਰਿਹਾ ਹੈ। ਮੀਰਾ ਦੇ ਗਰਭਵਤੀ ਹੋਣ ਦੀ ਖਬਰ ਨਾਲ ਸੈਲਾਨਾ ਦੀ ਈਰਖਾ ਤੇ ਕ੍ਰੋਧ ਹੋਰ ਵੱਧ ਗਿਆ। ਉਸਨੇ ਠਾਣ ਲਿਆ ਕਿ ਹੁਣ ਉਹ ਕਿਸੇ ਵੀ ਤਰ੍ਹਾਂ ਮੀਰਾ ਨੂੰ ਆਪਣੇ ਰਸਤੇ ਤੋਂ ਹਟਾ ਦੇਵੇਗੀ। ਉਸਨੇ ਇੱਕ ਸਾਜ਼ਿਸ਼ ਰਚੀ ਤੇ ਆਪਣੀ ਵਿਸ਼ਵਾਸ ਪਾਤਰ ਦਾਸੀ ਨੂੰ ਬੁਲਾਇਆ। ਆਦੇਸ਼ ਦਿੱਤਾ ਕਿ ਹੁਣ ਇੱਕ ਕੁਸ਼ਲ ਗੋਤਾਖੋਰ ਨੂੰ ਲੱਭ ਕੇ ਲਿਆਵੇ। ਜਦੋਂ ਗੋਤਾਖੋਰ ਮਹਿਲ ਵਿੱਚ ਆਇਆ ਤਾਂ ਸੈਲਾਨੀ ਨੇ ਉਸ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਤੇ ਉਸ ਦੇ ਸਾਹਮਣੇ ਆਪਣੀ ਯੋਜਨਾ ਰੱਖੀ। ਉਸਨੇ ਕਿਹਾ ਕਿ ਤੂੰ ਮੀਰਾ ਦੇ ਪੇਕੇ ਜਾ ਤੇ ਉਸ ਦੇ ਮਾਤਾ-ਪਿਤਾ ਘਰ ਵਿੱਚ ਨਾ ਹੋਣ ਤਾਂ ਮੌਕਾ ਦੇਖ ਕੇ ਉਸਦੇ ਘਰ ਦੇ ਵਿਹੜੇ ਵਿੱਚ ਜੋ ਖੂਹ ਹੈ, ਉਸ ਖੂਹ ਵਿੱਚ ਇੱਕ ਲੱਕੜੀ ਦਾ ਬਕਸਾ ਰੱਖਿਆ ਹੋਇਆ ਹੈ ਤੇ ਉਸ ਬਕਸੇ ਵਿੱਚ ਇੱਕ ਡੱਬੀ ਹੈ, ਉਹ ਮੈਨੂੰ ਲਿਆ ਕੇ ਦੇ, ਮੈਂ ਤੈਨੂੰ ਉਸਦੇ ਬਦਲੇ ਮਨਚਾਹਿਆ ਇਨਾਮ ਦੇਵਾਂਗੀ। ਗੋਤਾਖੋਰ ਨੇ ਸਿਰ ਝੁਕਾਇਆ, ਪਰ ਸੈਲਾਨੀ ਨੇ ਉਸ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਧਿਆਨ ਰਹੇ, ਜੇਕਰ ਇਸ ਕੰਮ ਵਿੱਚ ਕੋਈ ਵੀ ਗੜਬੜੀ ਹੋਈ ਜਾਂ ਫਿਰ ਕਿਸੇ ਨੂੰ ਪਤਾ ਲੱਗਿਆ ਤਾਂ ਤੂੰ ਜਿੰਦਾ ਨਹੀਂ ਬਚੇਂਗਾ। ਸੈਲਾਨੀ ਦਾ ਇਹ ਸਖਤ ਆਦੇਸ਼ ਸੁਣ ਕੇ ਗੋਤਾਖੋਰ ਬਿਨਾਂ ਸਮਾਂ ਗਵਾਏ ਮੀਰਾ ਦੇ ਪੇਕੇ ਵੱਲ ਰਵਾਨਾ ਹੋਇਆ। ਉਸਨੇ ਜਿਵੇਂ ਹੀ ਖੂਹ ਵਿੱਚ ਪਏ ਬਕਸੇ ਵਿੱਚੋਂ ਡੱਬੀ ਕੱਢੀ ਤਾਂ ਉਸੇ ਸਮੇਂ ਮੀਰਾ ਦੀ ਤਬੀਅਤ ਖਰਾਬ ਹੋ ਗਈ। ਉਸਦੇ ਸਾਹ ਉੱਪਰ ਹੇਠਾਂ ਹੋਣ ਲੱਗੇ ਤੇ ਹੌਲੀ-ਹੌਲੀ ਕਮਜ਼ੋਰ ਪੈਣ ਲੱਗੀ। ਇੱਧਰ ਗੋਤਾਖੋਰ ਨੇ ਡੱਬੀ ਲਿਆ ਕੇ ਰਾਣੀ ਸੈਲਾਨੀ ਨੂੰ ਸੌਂਪ ਦਿੱਤੀ ਤੇ ਡੱਬੀ ਵਿੱਚ ਮੋਤੀਆਂ ਦੀ ਮਾਲਾ ਦੇਖ ਕੇ ਸੈਲਾਨੀ ਦੀਆਂ ਅੱਖਾਂ ਚਮਕ ਉੱਠੀਆਂ। ਉਸਨੇ ਉਸੇ ਵੇਲੇ ਮਾਲਾ ਨੂੰ ਆਪਣੇ ਗਲੇ ਵਿੱਚ ਪਾ ਲਿਆ ਤੇ ਜ਼ੋਰ-ਜ਼ੋਰ ਦੀ ਹੱਸਣ ਲੱਗੀ। ਹੁਣ ਮੀਰਾ ਦੀ ਜਾਨ ਸੈਲਾਨੀ ਦੇ ਹੱਥਾਂ ਵਿੱਚ ਸੀ ਤੇ ਉਹ ਇਸ ਤਾਕਤ ਦਾ ਅਹਿਸਾਸ ਕਰਕੇ ਬਹੁਤ ਖੁਸ਼ ਹੋਈ। ਮਾਲਾ ਗਲੇ ਵਿੱਚ ਪਾਉਂਦਿਆਂ ਹੀ ਮੀਰਾ ਪੂਰੀ ਤਰ੍ਹਾਂ ਬੇਹੋਸ਼ ਹੋ ਗਈ। ਰਾਜੇ ਨੇ ਉਸ ਨੂੰ ਬੇਸੁੱਧ ਹੋਈ ਦੇਖ ਕੇ ਉਸੇ ਵੇਲੇ ਰਾਜ ਵੈਦ ਨੂੰ ਬੁਲਾਇਆ। ਵੈਦ ਨੇ ਮੀਰਾ ਦੀ ਨਾੜੀ ਦੇਖੀ ਤਾਂ ਰਾਜੇ ਨੂੰ ਕਿਹਾ ਕਿ ਮਹਾਰਾਜ, ਮੈਨੂੰ ਮਾਫ਼ ਕਰ ਦਿਓ, ਪਰ ਹੁਣ ਛੋਟੀ ਰਾਣੀ ਇਸ ਦੁਨੀਆ ਵਿੱਚ ਨਹੀਂ ਰਹੀ। ਇਹ ਸੁਣਦੇ ਹੀ ਰਾਜੇ ਦਾ ਦਿਲ ਟੁੱਟ ਗਿਆ। ਉਸਨੇ ਆਪਣੀ ਸਭ ਤੋਂ ਚਹੇਤੀ ਰਾਣੀ ਨੂੰ ਗਵਾ ਦਿੱਤਾ ਸੀ। ਰਾਜਾ ਫੁੱਟ-ਫੁੱਟ ਕੇ ਰੋਣ ਲੱਗਿਆ ਤੇ ਪੂਰੇ ਮਹਿਲ ਵਿੱਚ ਸੋਗ ਛਾ ਗਿਆ। ਕੁਝ ਦੇਰ ਬਾਅਦ ਰਾਜੇ ਦਾ ਮੰਤਰੀ ਉਸ ਕੋਲ ਆਇਆ ਤੇ ਨਿਮਰਤਾ ਨਾਲ ਬੋਲਿਆ, ਮਹਾਰਾਜ, ਛੋਟੀ ਰਾਣੀ ਦਾ ਅੰਤਿਮ ਸੰਸਕਾਰ ਦਾ ਸਮਾਂ ਆ ਗਿਆ। ਸਾਨੂੰ ਉਹਨਾਂ ਦੇ ਸਰੀਰ ਨੂੰ ਅਗਨੀ ਦੇਣ ਦੀ ਤਿਆਰੀ ਕਰਨੀ ਚਾਹੀਦੀ ਹੈ। ਪਰ ਰਾਜਾ ਵਿਕਰਮ ਨੇ ਉਸ ਦੀ ਗੱਲ ਸੁਣਦੇ ਹੀ ਕਿਹਾ, ਨਹੀਂ ਮੰਤਰੀ ਜੀ, ਆਪਣੀ ਰਾਣੀ ਨੂੰ ਮੈਂ ਜਲਾਵਾਂਗਾ ਨਹੀਂ। ਉਸ ਦੀ ਅੰਤਿਮ ਇੱਛਾ ਸੀ ਕਿ ਉਸ ਦਾ ਅੰਤਿਮ ਸੰਸਕਾਰ ਨਾ ਕੀਤਾ ਜਾਵੇ। ਨਗਰ ਦੇ ਬਾਹਰ ਇੱਕ ਮਹਿਲ ਬਣਵਾਓ ਤੇ ਉਸ ਮਹਿਲ ਵਿੱਚ ਮੀਰਾ ਨੂੰ ਬਿਸਤਰ ਸਮੇਤ ਲਿਟਾ ਦਿਓ। ਉਸ ਮਹਿਲ ਦੇ ਚਾਰੇ ਪਾਸੇ ਉੱਚੀਆਂ ਉੱਚੀਆਂ ਦੀਵਾਰਾਂ ਖੜ੍ਹੀਆਂ ਕਰ ਦਿਓ ਤਾਂ ਜੋ ਉਸ ਵਿੱਚ ਕੋਈ ਵੀ ਅੰਦਰ ਨਾ ਜਾ ਸਕੇ। ਨਾਲ ਹੀ ਉਸ ਮਹਿਲ ਵਿੱਚ ਖਾਣ ਪੀਣ ਦਾ ਸਾਰਾ ਸਮਾਨ ਤੇ ਸੁੱਖ ਸੁਵਿਧਾਵਾਂ ਦੀਆਂ ਚੀਜ਼ਾਂ ਵੀ ਰਖਵਾ ਦਿਓ। ਮੰਤਰੀ ਰਾਜੇ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ, ਪਰ ਰਾਜੇ ਦਾ ਆਦੇਸ਼ ਮੰਨਣਾ ਉਸ ਦੀ ਜ਼ਿੰਮੇਵਾਰੀ ਸੀ। ਉਸ ਨੇ ਉਸੇ ਵੇਲੇ ਨਗਰ ਦੇ ਬਾਹਰ ਇੱਕ ਮਹਿਲ ਬਣਵਾਇਆ, ਜਿਸ ਵਿੱਚ ਮੀਰਾ ਨੂੰ ਬਿਸਤਰ ਸਮੇਤ ਰਖਵਾ ਦਿੱਤਾ। ਮਹਿਲ ਦੀਆਂ ਉੱਚੀਆਂ ਉੱਚੀਆਂ ਦੀਵਾਰਾਂ ਬਣਾ ਦਿੱਤੀਆਂ ਗਈਆਂ ਤੇ ਉਸ ਵਿੱਚ ਸਾਰੀਆਂ ਜ਼ਰੂਰਤਾਂ ਦੀਆਂ ਚੀਜ਼ਾਂ ਰਖਵਾ ਦਿੱਤੀਆਂ ਗਈਆਂ। ਮਹਿਲ ਵਿੱਚ ਮੀਰਾ ਨੂੰ ਇਸ ਤਰ੍ਹਾਂ ਛੱਡਣ ਤੋਂ ਬਾਅਦ ਰਾਣੀ ਸਲਾਨੀ ਆਪਣੀ ਯੋਜਨਾ ਦੀ ਸਫਲਤਾ 'ਤੇ ਬਹੁਤ ਖੁਸ਼ ਹੋਈ। ਉਸ ਨੂੰ ਲੱਗਿਆ ਕਿ ਹੁਣ ਮੀਰਾ ਹਮੇਸ਼ਾ ਲਈ ਉਸ ਦੇ ਰਸਤੇ ਤੋਂ ਹਟ ਗਈ। ਰਾਜੇ ਦੇ ਮਨ ਦੇ ਵਿੱਚ ਮੀਰਾ ਦੀਆਂ ਯਾਦਾਂ ਵਸੀਆਂ ਹੋਈਆਂ ਸੀ। ਉਹ ਆਪਣੀ ਚਹੇਤੀ ਰਾਣੀ ਨੂੰ ਇਸ ਤਰ੍ਹਾਂ ਗਵਾਉਣ ਦਾ ਦੁੱਖ ਸਹਿਣ ਨਹੀਂ ਕਰ ਪਾ ਰਿਹਾ ਸੀ। ਉਸ ਦਾ ਕਿਸੇ ਵੀ ਕੰਮ ਵਿੱਚ ਮਨ ਨਹੀਂ ਲੱਗ ਰਿਹਾ ਸੀ। ਉਹ ਅਕਸਰ ਉਸ ਮਹਿਲ ਦੇ ਚਾਰੇ ਪਾਸੇ ਚੱਕਰ ਲਗਾਉਂਦਾ ਰਹਿੰਦਾ ਸੀ। ਇੱਥੇ ਮੀਰਾ ਨੂੰ ਰੱਖਿਆ ਗਿਆ ਸੀ, ਮੰਨੋ ਉਸ ਦੀ ਮੌਜੂਦਗੀ ਮਹਿਸੂਸ ਕਰਨਾ ਚਾਹੁੰਦਾ ਹੋਵੇ। ਇੱਕ ਦਿਨ ਰਾਜਾ ਵਿਕਰਮ ਸੋਚਣ ਲੱਗਿਆ ਕਿ ਆਖਿਰ ਮੀਰਾ ਨੇ ਆਪਣੇ ਸਰੀਰ ਨੂੰ ਅੱਗ ਲਾਉਣ ਤੋਂ ਕਿਉਂ ਮਨ੍ਹਾ ਕੀਤਾ ਸੀ। ਇਸ ਵਿੱਚ ਕੋਈ ਰਾਜ਼ ਛੁਪਿਆ ਹੈ ਕਿ ਉਹ ਫਿਰ ਤੋਂ ਜਿੰਦਾ ਹੋ ਕੇ ਵਾਪਸ ਆਵੇਗੀ। ਪਰ ਉਸ ਦੇ ਮਨ ਨੇ ਉਸ ਨੂੰ ਸਮਝਾਇਆ ਕਿ ਮਰੇ ਹੋਏ ਲੋਕ ਕਦੇ ਵਾਪਸ ਨਹੀਂ ਆਉਂਦੇ। ਇਸ ਦੇ ਬਾਵਜੂਦ ਰਾਜੇ ਦਾ ਮਨ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ। ਇੱਕ ਦਿਨ ਜਦੋਂ ਰਾਜਾ ਵਿਕਰਮ ਰੋਜ਼ ਦੀ ਤਰ੍ਹਾਂ ਮਹਿਲ ਦੇ ਚਾਰੇ ਪਾਸੇ ਘੁੰਮ ਰਿਹਾ ਸੀ ਤਾਂ ਉਸ ਨੂੰ ਮਹਿਲ ਦੇ ਅੰਦਰੋਂ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਇਹ ਆਵਾਜ਼ ਸੁਣ ਕੇ ਰਾਜਾ ਹੈਰਾਨ ਰਹਿ ਗਿਆ। ਉਸ ਨੇ ਸੋਚਿਆ, ਇਸ ਮਹਿਲ ਵਿੱਚ ਤਾਂ ਮੀਰਾ ਤੋਂ ਇਲਾਵਾ ਕੋਈ ਨਹੀਂ ਹੈ, ਤਾਂ ਫਿਰ ਇਹ ਬੱਚਾ ਕਿੱਥੋਂ ਆਇਆ? ਜਗਿਆਸਾ ਵਸ਼ ਰਾਜਾ ਮਹਿਲ ਦੇ ਅੰਦਰ ਪਹੁੰਚਿਆ। ਜਦੋਂ ਰਾਜਾ ਮਹਿਲ ਦੇ ਵਿਹੜੇ ਵਿੱਚ ਪਹੁੰਚਿਆ ਤਾਂ ਉਹਨਾਂ ਨੇ ਦੇਖਿਆ ਕਿ ਮੀਰਾ ਨਿਸ਼ਪ੍ਰਾਣ ਬਿਸਤਰ 'ਤੇ ਪਈ ਹੋਈ ਸੀ ਤੇ ਉਸ ਦੀ ਬਗਲ ਵਿੱਚ ਇੱਕ ਛੋਟਾ ਜਿਹਾ ਬੱਚਾ ਰੋ ਰਿਹਾ ਸੀ। ਰਾਜੇ ਨੇ ਜਦ ਉਸ ਬੱਚੇ ਨੂੰ ਗੋਦੀ ਵਿੱਚ ਉਠਾਇਆ ਤਾਂ ਬੱਚਾ ਚੁੱਪ ਹੋ ਗਿਆ। ਉਹ ਰਾਜੇ ਦੀ ਗੋਦ ਵਿੱਚ ਖੇਡਦਾ ਹੋਇਆ ਹੱਸਣ ਲੱਗਾ ਤੇ ਥੋੜ੍ਹੀ ਦੇਰ ਬਾਅਦ ਖੇਡਦੇ-ਖੇਡਦੇ ਸੌਂ ਗਿਆ। ਰਾਜੇ ਨੇ ਬੜੇ ਪਿਆਰ ਨਾਲ ਉਸ ਨੂੰ ਮੀਰਾ ਦੀ ਬਗਲ ਵਿੱਚ ਸੁਲਾ ਦਿੱਤਾ ਤੇ ਫਿਰ ਭਾਰੀ ਮਨ ਨਾਲ ਮਹਿਲ ਦੇ ਬਾਹਰ ਆ ਗਿਆ। ਅਗਲੇ ਦਿਨ ਰਾਜੇ ਦਾ ਮਨ ਉਸ ਬੱਚੇ ਨੂੰ ਦੇਖਣ ਲਈ ਵਿਆਕੁਲ ਹੋ ਗਿਆ। ਉਹ ਦੁਬਾਰਾ ਮਹਿਲ ਵਿੱਚ ਗਿਆ ਤੇ ਦੇਖਿਆ ਕਿ ਬੱਚਾ ਵਿਹੜੇ ਵਿੱਚ ਇਕੱਲਾ ਖੇਡ ਰਿਹਾ ਹੈ। ਰਾਜੇ ਨੇ ਉਸ ਨੂੰ ਗੋਦੀ ਵਿੱਚ ਚੁੱਕਿਆ ਤੇ ਬੱਚਾ ਖੁਸ਼ ਹੋ ਕੇ ਉਸ ਦੇ ਨਾਲ ਖੇਡਣ ਲੱਗਿਆ। ਰਾਜੇ ਦੀ ਗੋਦੀ ਵਿੱਚ ਕੁਝ ਦੇਰ ਖੇਡਦੇ-ਖੇਡਦੇ ਉਹ ਬੱਚਾ ਫਿਰ ਤੋਂ ਸੌਂ ਗਿਆ।
ਰਾਜੇ ਨੇ ਉਸ ਨੂੰ ਮੀਰਾ ਦੇ ਬਗਲ ਵਿੱਚ ਸੁਲਾ ਦਿੱਤਾ। ਬਾਹਰ ਹੁਣ ਇਹ ਰਾਜੇ ਦੀ ਦਿਨਚਰਿਆ ਦਾ ਹਿੱਸਾ ਬਣ ਗਿਆ। ਉਹ ਹਰ ਰੋਜ਼ ਉਸ ਬੱਚੇ ਨੂੰ ਮਿਲਣ ਮਹਿਲ ਵਿੱਚ ਜਾਂਦਾ ਤੇ ਉਸ ਦੇ ਲਈ ਖਿਡੌਣੇ, ਖਾਣ ਦਾ ਸਮਾਨ ਲੈ ਕੇ ਜਾਂਦਾ। ਥੋੜ੍ਹੀ ਦੇਰ ਬੱਚੇ ਨਾਲ ਖੇਡਦਾ, ਫਿਰ ਉਸ ਨੂੰ ਮੀਰਾ ਦੇ ਬਗਲ ਵਿੱਚ ਸੁਆ ਕੇ ਬਾਹਰ ਆ ਜਾਂਦਾ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ ਤੇ ਹੁਣ ਉਹ ਬੱਚਾ ਬੋਲਣ ਲੱਗ ਗਿਆ। ਉਸ ਦੀ ਉਮਰ ਵੀ ਹੌਲੀ-ਹੌਲੀ ਵੱਧ ਰਹੀ ਸੀ। ਹੁਣ ਉਹ ਗੱਲਾਂ ਸਮਝਣ ਲੱਗਾ ਸੀ। ਇੱਕ ਦਿਨ ਰਾਜੇ ਨੇ ਬੱਚੇ ਨੂੰ ਸਵਾਲ ਕੀਤਾ, ਪੁੱਤਰ, ਤੇਰੀ ਮਾਂ ਕੌਣ ਹੈ? ਬੱਚੇ ਨੇ ਉਸੇ ਵੇਲੇ ਆਪਣੀ ਉਂਗਲ ਨਾਲ ਮੀਰਾ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਮੇਰੀ ਮਾਂ ਇਹ ਹੈ। ਰਾਜਾ ਇਹ ਸੁਣ ਕੇ ਹੈਰਾਨ ਰਹਿ ਗਿਆ। ਉਹ ਸਮਝ ਗਏ ਕਿ ਇਹ ਬੱਚਾ ਮੀਰਾ ਦਾ ਹੀ ਪੁੱਤਰ ਹੈ। ਫਿਰ ਉਹਨਾਂ ਨੇ ਉਸ ਤੋਂ ਪੁੱਛਿਆ, ਪੁੱਤਰ, ਤੈਨੂੰ ਭੋਜਨ ਕੌਣ ਖਵਾਉਂਦਾ ਹੈ? ਬੱਚੇ ਨੇ ਭੋਲੇਪਣ ਵਿੱਚ ਜਵਾਬ ਦਿੱਤਾ, ਮੇਰੀ ਮਾਂ। ਇਹ ਸੁਣ ਕੇ ਰਾਜਾ ਹੋਰ ਵੀ ਜ਼ਿਆਦਾ ਹੈਰਾਨ ਹੋ ਗਿਆ। ਮੀਰਾ ਦੇ ਮ੍ਰਿਤਕ ਸਰੀਰ ਨੂੰ ਦੇਖਿਆ ਤੇ ਸੋਚਿਆ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਰਾਜੇ ਨੇ ਫਿਰ ਬੱਚੇ ਤੋਂ ਪੁੱਛਿਆ, ਪੁੱਤਰ, ਤੇਰੀ ਮਾਂ ਕਦੋਂ ਜਾਗਦੀ ਹੈ? ਬੱਚੇ ਨੇ ਮਾਸੂਮੀਅਤ ਵਿੱਚ ਉੱਤਰ ਦਿੱਤਾ, ਮੇਰੀ ਮਾਂ ਹਰ ਰਾਤ ਨੂੰ ਜਾਗਦੀ ਹੈ ਤੇ ਮੈਨੂੰ ਬਹੁਤ ਸਾਰਾ ਪਿਆਰ ਕਰਦੀ ਹੈ, ਮੈਨੂੰ ਖਾਣਾ ਖਵਾਉਂਦੀ ਹੈ ਤੇ ਫਿਰ ਸਵੇਰ ਹੁੰਦੇ ਹੀ ਸੌਂ ਜਾਂਦੀ ਹੈ। ਰਾਜੇ ਨੇ ਗੰਭੀਰਤਾ ਦੇ ਨਾਲ ਬੱਚੇ ਨੂੰ ਦੇਖਿਆ ਤੇ ਕਿਹਾ, ਪੁੱਤਰ, ਅੱਜ ਰਾਤ ਜਦੋਂ ਤੇਰੀ ਮਾਂ ਜਾਗੇ ਤਾਂ ਉਹਨਾਂ ਤੋਂ ਪੁੱਛੀਂ ਕਿ ਉਹ ਸਾਰਾ ਦਿਨ ਕਿਉਂ ਸੌਂਦੀ ਹੈ ਤੇ ਫਿਰ ਰਾਤ ਨੂੰ ਕਿਉਂ ਜਾਗਦੀ ਹੈ। ਬੱਚੇ ਨੇ ਹਾਮੀ ਭਰਦੇ ਹੋਏ ਕਿਹਾ, ਠੀਕ ਹੈ, ਅੱਜ ਰਾਤ ਜਦੋਂ ਮੇਰੀ ਮਾਂ ਜਾਗੇਗੀ ਤਾਂ ਮੈਂ ਉਹਨਾਂ ਤੋਂ ਇਹ ਸਵਾਲ ਜ਼ਰੂਰ ਪੁੱਛਾਂਗਾ। ਫਿਰ ਉਹ ਖੇਡਦੇ-ਖੇਡਦੇ ਰਾਜੇ ਦੀ ਗੋਦ ਵਿੱਚ ਸੌਂ ਗਿਆ। ਰਾਜਾ ਉਸ ਨੂੰ ਮੀਰਾ ਦੀ ਬਗਲ ਵਿੱਚ ਸੁਆ ਕੇ ਮਹਿਲ ਤੋਂ ਬਾਹਰ ਆ ਗਿਆ। ਰਾਤ ਨੂੰ ਜਦੋਂ ਮੀਰਾ ਦਾ ਆਤਮਿਕ ਰੂਪ ਜਾਗਿਆ ਤਾਂ ਉਸਨੇ ਆਪਣੇ ਪੁੱਤਰ ਨੂੰ ਖਾਣਾ ਖਵਾਉਣਾ ਸ਼ੁਰੂ ਕੀਤਾ ਤੇ ਬੱਚੇ ਨੇ ਆਪਣੀ ਮਾਂ ਨੂੰ ਕਿਹਾ, ਮਾਂ, ਮੇਰਾ ਢਿੱਡ ਭਰ ਗਿਆ ਹੈ, ਮੈਨੂੰ ਹੁਣ ਭੁੱਖ ਨਹੀਂ ਲੱਗੀ। ਮੀਰਾ ਨੇ ਹੈਰਾਨੀ ਨਾਲ ਪੁੱਛਿਆ, ਪੁੱਤਰ, ਤੂੰ ਤਾਂ ਕੁਝ ਵੀ ਨਹੀਂ ਖਾਧਾ, ਤੈਨੂੰ ਭੁੱਖ ਕਿਉਂ ਨਹੀਂ ਲੱਗ ਰਹੀ? ਬੱਚੇ ਨੇ ਜਵਾਬ ਦਿੱਤਾ, ਮਾਂ, ਦਿਨ ਵਿੱਚ ਰਾਜਾ ਆਉਂਦਾ ਹੈ ਤੇ ਮੈਨੂੰ ਖਾਣਾ ਖਵਾਉਂਦਾ ਹੈ। ਦੇਖੋ, ਇਹ ਸਾਰੇ ਖਿਡੌਣੇ ਵੀ ਰਾਜੇ ਨੇ ਹੀ ਦਿੱਤੇ ਹਨ। ਉਹ ਮੇਰੇ ਨਾਲ ਖੇਡਦੇ ਹਨ, ਮੈਨੂੰ ਗੋਦੀ ਵਿੱਚ ਚੁੱਕਦੇ ਹਨ ਤੇ ਬਹੁਤ ਪਿਆਰ ਵੀ ਕਰਦੇ ਹਨ। ਫਿਰ ਮੈਂ ਉਹਨਾਂ ਦੀ ਗੋਦੀ ਵਿੱਚ ਸੌਂ ਜਾਂਦਾ ਹਾਂ ਤੇ ਰਾਜਾ ਮੈਨੂੰ ਸੁਆ ਕੇ ਚਲਾ ਜਾਂਦਾ ਹੈ। ਬੱਚੇ ਨੇ ਅੱਗੇ ਕਿਹਾ, ਮਾਂ, ਰਾਜੇ ਨੇ ਮੇਰੇ ਤੋਂ ਇੱਕ ਸਵਾਲ ਪੁੱਛਣ ਨੂੰ ਕਿਹਾ ਹੈ। ਉਹਨਾਂ ਨੇ ਕਿਹਾ ਕਿ ਤੇਰੀ ਮਾਂ ਸਾਰਾ ਦਿਨ ਕਿਉਂ ਸੌਂਦੀ ਹੈ ਤੇ ਰਾਤ ਨੂੰ ਕਿਉਂ ਜਾਗਦੀ ਹੈ? ਮੀਰਾ ਇਹ ਸੁਣਦੇ ਹੀ ਸਮਝ ਗਈ ਕਿ ਰਾਜਾ ਪੂਰੇ ਰਾਜ਼ ਨੂੰ ਜਾਣਨਾ ਚਾਹੁੰਦੇ ਹਨ। ਉਸਨੇ ਸੋਚਿਆ ਕਿ ਹੁਣ ਸਮਾਂ ਆ ਗਿਆ ਹੈ ਕਿ ਰਾਜੇ ਨੂੰ ਸੱਚਾਈ ਦੱਸ ਦਿੱਤੀ ਜਾਵੇ। ਮੀਰਾ ਨੇ ਆਪਣੇ ਪੁੱਤਰ ਨੂੰ ਕਿਹਾ, ਪੁੱਤਰ, ਕੱਲ੍ਹ ਜਦੋਂ ਰਾਜਾ ਆਵੇ ਤਾਂ ਉਸਨੂੰ ਕਵੀਂ ਕਿ ਤੇਰੀ ਮਾਂ ਦੀ ਜਾਨ ਉਸ ਮਾਲਾ ਵਿੱਚ ਹੈ ਜੋ ਵੱਡੀ ਰਾਣੀ ਸਲਾਨੀ ਦੇ ਗਲੇ ਵਿੱਚ ਚਮਕ ਰਹੀ ਹੈ। ਅਗਲੇ ਦਿਨ ਰਾਜਾ ਵਿਕਰਮ ਮੀਰਾ ਦੇ ਬੇਟੇ ਨੂੰ ਮਿਲਣ ਮਹਿਲ ਆਇਆ। ਉਹਨੇ ਬੱਚੇ ਨੂੰ ਗੋਦੀ ਵਿੱਚ ਚੁੱਕਿਆ ਤੇ ਪਿਆਰ ਨਾਲ ਉਸ ਤੋਂ ਪੁੱਛਿਆ ਕਿ ਪੁੱਤਰ, ਕੀ ਤੇਰੀ ਮਾਂ ਨੇ ਕੁਝ ਦੱਸਿਆ? ਬੱਚੇ ਨੇ ਬੜੇ ਭੋਲੇਪਣ ਵਿੱਚ ਰਾਜੇ ਨੂੰ ਆਪਣੀ ਮਾਂ ਦੀ ਸਾਰੀ ਗੱਲ ਦੱਸੀ। ਰਾਜਾ ਇਹ ਸੁਣ ਕੇ ਹੈਰਾਨ ਰਹਿ ਗਿਆ ਕਿ ਉਹ ਸਮਝ ਗਿਆ ਕਿ ਸਲਾਨੀ ਨੇ ਈਰਖਾ ਕਰਕੇ ਮੀਰਾ ਦੀ ਜ਼ਿੰਦਗੀ ਦਾ ਅੰਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਮੀਰਾ ਦਾ ਇਹ ਹਾਲਾਤ ਸਿਰਫ ਵੱਡੀ ਰਾਣੀ ਕਰਕੇ ਹੈ।
ਰਾਜਾ ਵਿਕਰਮ ਨੇ ਠਾਣ ਲਿਆ ਕਿ ਉਹ ਸੈਲਾਨੀ ਨੂੰ ਇਸ ਅਪਰਾਧ ਦੀ ਸਜ਼ਾ ਦੇਵੇਗਾ, ਪਰ ਸਭ ਤੋਂ ਪਹਿਲਾਂ ਉਸ ਮਾਲਾ ਨੂੰ ਆਪਣੇ ਕੋਲ ਸੁਰੱਖਿਅਤ ਰੱਖਣਾ ਸੀ ਤਾਂ ਜੋ ਉਹ ਮੀਰਾ ਨੂੰ ਫਿਰ ਤੋਂ ਜਿਉਂਦਾ ਕਰ ਸਕੇ। ਰਾਜੇ ਨੇ ਮਾਲਾ ਵਾਪਸ ਪਾਉਣ ਲਈ ਇੱਕ ਯੋਜਨਾ ਬਣਾਈ। ਅਗਲੇ ਦਿਨ ਰਾਜਾ ਸੈਲਾਨੀ ਦੇ ਕੋਲ ਗਿਆ ਤੇ ਆਮ ਗੱਲਬਾਤ ਕਰਦੇ ਹੋਏ ਬੋਲਿਆ, ਮਹਾਰਾਣੀ, ਤੁਸੀਂ ਇੰਨੀ ਭਾਰੀ ਮੋਤੀਆਂ ਦੀ ਮਾਲਾ ਗਲੇ ਵਿੱਚ ਕਿਉਂ ਪਾਈ ਹੋਈ ਹੈ? ਇਸ ਨੂੰ ਉਤਾਰ ਦਿਓ, ਕਿਤੇ ਇਹ ਤੈਨੂੰ ਥਕਾ ਨਾ ਦੇਵੇ। ਰਾਣੀ ਨੇ ਰਾਜੇ ਦੀ ਗੱਲ ਨੂੰ ਟਾਲਦੇ ਹੋਏ ਕਿਹਾ ਕਿ ਮਹਾਰਾਜ, ਇਹ ਮਾਲਾ ਮੇਰੀ ਮਰੀ ਹੋਈ ਮਾਂ ਦੀ ਆਖਰੀ ਨਿਸ਼ਾਨੀ ਹੈ ਤੇ ਇਹ ਮੇਰੇ ਲਈ ਬਹੁਤ ਖਾਸ ਹੈ, ਇਸ ਲਈ ਇਸ ਨੂੰ ਮੈਂ ਆਪਣੇ ਗਲੇ ਤੋਂ ਕਦੇ ਵੀ ਨਹੀਂ ਉਤਾਰ ਸਕਦੀ। ਰਾਜਾ ਇਹ ਸੁਣ ਕੇ ਸਮਝ ਗਿਆ ਕਿ ਸੈਲਾਨੀ ਆਸਾਨੀ ਨਾਲ ਮਾਲਾ ਉਤਾਰਨ ਨੂੰ ਤਿਆਰ ਨਹੀਂ ਹੋਵੇਗੀ। ਉਸਨੇ ਮਨ ਹੀ ਮਨ ਤੈਅ ਕੀਤਾ ਕਿ ਉਸ ਨੂੰ ਇਹ ਮਾਲਾ ਪਾਉਣ ਲਈ ਕੋਈ ਹੋਰ ਤਰੀਕਾ ਅਪਣਾਉਣਾ ਪਵੇਗਾ। ਅਗਲੇ ਦਿਨ ਰਾਜੇ ਨੇ ਇੱਕ ਹੋਰ ਯੋਜਨਾ ਬਣਾਈ ਤੇ ਸੈਲਾਨੀ ਕੋਲ ਫਿਰ ਤੋਂ ਆ ਗਿਆ ਤੇ ਉਸਨੇ ਕਿਹਾ, ਮਹਾਰਾਣੀ, ਮੇਰਾ ਇੱਕ ਦੋਸਤ ਦਾ ਛੋਟਾ ਜਿਹਾ ਬੱਚਾ ਹੈ, ਪਰ ਉਸ ਦੀ ਮਾਂ ਹੁਣ ਇਸ ਦੁਨੀਆ ਵਿੱਚ ਨਹੀਂ। ਮੇਰੇ ਦੋਸਤ ਨੂੰ ਬੱਚੇ ਦੀ ਦੇਖਭਾਲ ਵਿੱਚ ਬਹੁਤ ਹੀ ਮੁਸ਼ਕਲ ਹੋ ਰਹੀ ਹੈ, ਇਸ ਲਈ ਮੈਂ ਸੋਚ ਰਿਹਾ ਕਿ ਕੁਝ ਦਿਨਾਂ ਲਈ ਉਸ ਬੱਚੇ ਨੂੰ ਇੱਥੇ ਲੈ ਆਵਾਂ, ਕੀ ਤੁਸੀਂ ਉਸ ਦੀ ਦੇਖਭਾਲ ਕਰ ਸਕੋਗੇ? ਸੈਲਾਨੀ ਨੇ ਇਹ ਗੱਲ ਸੁਣਦੇ ਹੀ ਹਾਮੀ ਭਰ ਦਿੱਤੀ। ਰਾਜੇ ਨੇ ਫਿਰ ਤੋਂ ਮੀਰਾ ਦੇ ਪੁੱਤਰ ਨਾਲ ਮੁਲਾਕਾਤ ਕੀਤੀ ਤੇ ਉਸ ਨੂੰ ਸਾਰੀ ਯੋਜਨਾ ਸਮਝਾ ਦਿੱਤੀ। ਰਾਜੇ ਨੇ ਕਿਹਾ ਕਿ ਪੁੱਤਰ, ਜਿਵੇਂ ਹੀ ਵੱਡੀ ਰਾਣੀ ਤੈਨੂੰ ਆਪਣੀ ਗੋਦੀ ਵਿੱਚ ਚੁੱਕੇਗੀ, ਤੂੰ ਉਸਦੇ ਗਲੇ 'ਚ ਪਾਈ ਹੋਈ ਮਾਲਾ ਨੂੰ ਫੜ ਕੇ ਜ਼ੋਰ-ਜ਼ੋਰ ਦੀ ਰੋਣਾ ਸ਼ੁਰੂ ਕਰ ਦੇਵੇਂ ਤੇ ਕਹੀਂ ਕਿ ਮੈਂ ਉਸ ਮਾਲਾ ਨਾਲ ਹੀ ਖੇਡਣਾ ਹੈ, ਤੇ ਉਦੋਂ ਤੱਕ ਰੋਂਦਾ ਰਹੀਂ ਜਦੋਂ ਤੱਕ ਉਹ ਮਾਲਾ ਉਤਾਰ ਨਾ ਦੇਵੇ। ਬੱਚੇ ਨੇ ਉਤਸ਼ਾਹਿਤ ਹੋ ਕੇ ਰਾਜੇ ਦੀ ਗੱਲ ਮੰਨ ਲਈ ਤੇ ਯੋਜਨਾ ਚੰਗੀ ਤਰ੍ਹਾਂ ਸਮਝ ਲਿਆ। ਅਗਲੇ ਦਿਨ ਰਾਜਾ ਵਿਕਰਮ ਉਸ ਬੱਚੇ ਨੂੰ ਲੈ ਕੇ ਮਹਿਲ ਪਹੁੰਚ ਗਿਆ। ਉੱਥੇ ਹਰ ਕੋਈ ਬੱਚੇ ਨੂੰ ਦੇਖ ਕੇ ਖੁਸ਼ ਸੀ ਤੇ ਉਸ ਨੂੰ ਪਿਆਰ ਕਰਨ ਲੱਗਿਆ। ਥੋੜ੍ਹੀ ਦੇਰ ਬਾਅਦ ਰਾਜਾ ਵਿਕਰਮ ਨੇ ਬੱਚੇ ਨੂੰ ਸੈਲਾਨੀ ਕੋਲ ਲਿਜਾ ਕੇ ਕਿਹਾ, ਮਹਾਰਾਣੀ, ਇਹ ਉਹੀ ਬੱਚਾ ਹੈ, ਕੀ ਤੁਸੀਂ ਇਸ ਨੂੰ ਥੋੜ੍ਹੀ ਦੇਰ ਲਈ ਆਪਣੀ ਗੋਦੀ ਵਿੱਚ ਬਿਠਾਓਗੇ? ਸੈਲਾਨੀ ਨੇ ਮੁਸਕਰਾਉਂਦੇ ਹੋਏ ਬੱਚੇ ਨੂੰ ਗੋਦੀ ਵਿੱਚ ਲੈ ਲਿਆ, ਪਰ ਜਿਵੇਂ ਹੀ ਬੱਚੇ ਨੇ ਸੈਲਾਨੀ ਦੇ ਗਲੇ ਦੀ ਮਾਲਾ ਦੇਖੀ, ਉਹ ਉਸ ਨੂੰ ਫੜ ਕੇ ਜ਼ੋਰ-ਜ਼ੋਰ ਦੀ ਰੋਣ ਲੱਗਿਆ ਤੇ ਕਹਿਣ ਲੱਗਿਆ ਕਿ ਮੈਂ ਇਸ ਮਾਲਾ ਨਾਲ ਖੇਡਣਾ ਹੈ, ਮੈਨੂੰ ਇਹ ਮਾਲਾ ਦਿਓ। ਸੈਲਾਨੀ ਨੇ ਬੱਚੇ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਕਿਹਾ, ਨਹੀਂ ਪੁੱਤਰ, ਇਹ ਮਾਲਾ ਖੇਡਣ ਦੀ ਚੀਜ਼ ਨਹੀਂ, ਮੈਂ ਤੈਨੂੰ ਦੂਜੇ ਸੋਹਣੇ ਖਿਡੌਣੇ ਮੰਗਵਾ ਦਿੰਦੀ ਹਾਂ। ਉਸਨੇ ਉਸੇ ਵੇਲੇ ਨੌਕਰਾਂ ਨੂੰ ਆਦੇਸ਼ ਦਿੱਤਾ ਕਿ ਬੱਚੇ ਲਈ ਨਵੇਂ ਖਿਡੌਣੇ ਲਿਆਏ ਜਾਣ, ਪਰ ਬੱਚਾ ਉਹਨਾਂ ਖਿਡੌਣਿਆਂ ਨੂੰ ਦੇਖ ਕੇ ਹੋਰ ਜ਼ੋਰ ਦੀ ਰੋਣ ਲੱਗਿਆ। ਉਸਨੇ ਆਪਣੀ ਜਿੱਦ ਫੜੀ ਰੱਖੀ, ਉਸਨੇ ਬਸ ਉਸ ਮਾਲਾ ਨਾਲ ਖੇਡਣਾ ਹੈ। ਉਸੇ ਸਮੇਂ ਰਾਜਾ ਵੀ ਉੱਥੇ ਆ ਗਿਆ ਤੇ ਉਸਨੇ ਸੈਲਾਨੀ ਨੂੰ ਕਿਹਾ, ਮਹਾਰਾਣੀ, ਇਹ ਕੀ ਹੋ ਰਿਹਾ ਹੈ? ਤੁਸੀਂ ਤਾਂ ਇਸ ਰਾਜ ਦੀ ਮਹਾਰਾਣੀ ਹੋ, ਇੱਕ ਮਾਮੂਲੀ ਜਿਹੀ ਮਾਲਾ ਲਈ ਤੁਸੀਂ ਇਸ ਬੱਚੇ ਦੀ ਤਰ੍ਹਾਂ ਅੜੇ ਹੋ। ਦੇਖੋ, ਇਹ ਬੱਚਾ ਕਿੰਨਾ ਰੋ ਰਿਹਾ ਹੈ। ਸੋਚੋ, ਜੇਕਰ ਇਸ ਨੂੰ ਕੁਝ ਹੋ ਗਿਆ ਤਾਂ ਲੋਕ ਕੀ ਕਹਿਣਗੇ? ਰਾਜ ਵਿੱਚ ਤੁਹਾਡੀ ਕੀ ਇੱਜ਼ਤ ਰਹਿ ਜਾਵੇਗੀ?
ਰਾਜੇ ਦੀ ਇਸ ਗੱਲ ਨੇ ਸੈਲਾਨੀ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਉਸਨੇ ਵਿਚਾਰ ਕੀਤਾ ਕਿ ਜੇਕਰ ਇਸ ਬੱਚੇ ਨੂੰ ਕੁਝ ਹੋ ਗਿਆ ਤਾਂ ਉਸਦੀ ਇੱਜ਼ਤ 'ਤੇ ਬੁਰਾ ਅਸਰ ਪਵੇਗਾ। ਉਸਨੇ ਸੋਚਿਆ ਕਿ ਥੋੜ੍ਹੀ ਦੇਰ ਲਈ ਇਹ ਮਾਲਾ ਬੱਚੇ ਨੂੰ ਦਿੰਦੀ ਹਾਂ, ਜਦ ਉਸਦਾ ਦਿਲ ਮਾਲਾ ਤੋਂ ਭਰ ਜਾਵੇਗਾ ਉਦੋਂ ਮੈਂ ਇਸ ਤੋਂ ਵਾਪਸ ਲੈ ਲਵਾਂਗੀ। ਆਖਿਰ ਵਿੱਚ ਸੈਲਾਨੀ ਨੇ ਮਾਲਾ ਆਪਣੇ ਗਲੇ ਤੋਂ ਉਤਾਰ ਕੇ ਉਸ ਬੱਚੇ ਨੂੰ ਦੇ ਦਿੱਤੀ। ਉਹ ਬੱਚਾ ਮੋਤੀਆਂ ਦੀ ਮਾਲਾ ਹੱਥ ਵਿੱਚ ਲੈ ਕੇ ਮਹਿਲ ਦੇ ਵਿਹੜੇ ਵਿੱਚ ਇੱਧਰ-ਉੱਧਰ ਘੁੰਮਣ ਲੱਗਿਆ ਤੇ ਖੇਡਣ ਲੱਗਿਆ। ਕੁਝ ਦੇਰ ਬਾਅਦ ਉਸ ਨੇ ਰਾਜੇ ਦੀ ਯੋਜਨਾ ਅਨੁਸਾਰ ਹੌਲੀ ਜਿਹੀ ਮਾਲਾ ਰਾਜੇ ਨੂੰ ਦੇ ਦਿੱਤੀ। ਮਾਲਾ ਪਾ ਕੇ ਰਾਜੇ ਦਾ ਦਿਲ ਸੰਤੋਸ਼ ਨਾਲ ਭਰ ਗਿਆ। ਉਸ ਨੂੰ ਲੱਗਿਆ ਕਿ ਹੁਣ ਮੀਰਾ ਨੂੰ ਦੁਬਾਰਾ ਜਿੰਦਾ ਕਰ ਸਕਦਾ ਹੈ। ਰਾਜੇ ਨੇ ਉਸੇ ਵੇਲੇ ਮਾਲਾ ਨੂੰ ਸੁਰੱਖਿਅਤ ਰੱਖਿਆ ਤੇ ਮਹਿਲ ਤੋਂ ਨਿਕਲ ਕੇ ਉਸ ਇਕਾਂਤ ਮਹਿਲ ਵਿੱਚ ਚੱਲ ਪਿਆ ਜਿੱਥੇ ਮੀਰਾ ਨੂੰ ਰੱਖਿਆ ਗਿਆ ਸੀ। ਉੱਥੇ ਪਹੁੰਚਦੇ ਹੀ ਰਾਜੇ ਨੇ ਉਹ ਮਾਲਾ ਮੀਰਾ ਦੇ ਗਲੇ ਵਿੱਚ, ਜਿਵੇਂ ਹੀ ਮਾਲਾ ਮੀਰਾ ਦੇ ਗਲੇ ਵਿੱਚ ਪਾਈ, ਉਹਦੀ ਅੱਖ ਖੁੱਲ੍ਹ ਗਈ। ਮੀਰਾ ਦੇ ਸਾਹ ਵਾਪਸ ਆ ਗਏ ਤੇ ਉਹ ਜਾਗ ਉੱਠੀ। ਰਾਜੇ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਸਨੇ ਮੀਰਾ ਨੂੰ ਆਪਣੇ ਗਲੇ ਨਾਲ ਲਗਾਇਆ ਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਮੀਰਾ ਨੇ ਸਾਰੀ ਘਟਨਾ ਬਾਰੇ ਦੱਸਿਆ ਕਿ ਕਿਵੇਂ ਉਸ ਦੀ ਜਾਨ ਮਾਲਾ ਵਿੱਚ ਕੈਦ ਕਰ ਦਿੱਤੀ ਗਈ ਸੀ ਤੇ ਕਿਵੇਂ ਵੱਡੀ ਰਾਣੀ ਸੈਲਾਨੀ ਨੇ ਚਲਾਕੀ ਨਾਲ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਉਸਨੇ ਇਹ ਵੀ ਦੱਸਿਆ ਕਿ ਉਹ ਛੋਟਾ ਜਿਹਾ ਬੱਚਾ ਰਾਜੇ ਦਾ ਪੁੱਤਰ ਹੈ। ਰਾਜੇ ਨੇ ਮੀਰਾ ਦੀ ਗੱਲ ਧਿਆਨ ਨਾਲ ਸੁਣੀ ਤੇ ਕਿਹਾ, ਰਾਣੀ, ਮੈਂ ਸਾਰਾ ਸੱਚ ਜਾਣ ਚੁੱਕਿਆ ਹਾਂ। ਸੈਲਾਨੀ ਨੇ ਤੇਰੇ ਨਾਲ ਚੰਗਾ ਨਹੀਂ ਕੀਤਾ। ਉਸ ਨੂੰ ਉਸਦੇ ਇਸ ਅਪਰਾਧ ਦੀ ਸਜ਼ਾ ਜ਼ਰੂਰ ਮਿਲੇਗੀ। ਤੂੰ ਕੁਝ ਸਮੇਂ ਲਈ ਇਸ ਮਹਿਲ ਵਿੱਚ ਆਰਾਮ ਨਾਲ ਰਹਿ। ਮੈਂ ਤੈਨੂੰ ਆਪਣੇ ਨਾਲ ਰਾਜ ਮਹਿਲ ਵਾਪਸ ਲੈ ਕੇ ਜਾਵਾਂਗਾ। ਇਸ ਤੋਂ ਬਾਅਦ ਰਾਜਾ ਵਿਕਰਮ ਉਸ ਛੋਟੇ ਬੱਚੇ ਨੂੰ ਮਹਿਲ ਤੋਂ ਲੈ ਕੇ ਆਇਆ ਤੇ ਉਸ ਨੂੰ ਮੀਰਾ ਦੀ ਗੋਦੀ ਵਿੱਚ ਸੌਂਪ ਦਿੱਤਾ। ਮੀਰਾ ਨੇ ਆਪਣੇ ਪੁੱਤਰ ਨੂੰ ਦੇਖ ਕੇ ਉਸ ਨੂੰ ਬਹੁਤ ਪਿਆਰ ਕੀਤਾ। ਉਸ ਦੀਆਂ ਅੱਖਾਂ ਵਿੱਚ ਮਮਤਾ ਜਾਗ ਉੱਠੀ। ਰਾਜਾ ਰਾਜ ਮਹਿਲ ਵਿੱਚ ਵਾਪਸ ਆ ਗਿਆ। ਸੈਲਾਨੀ ਨੇ ਰਾਜੇ ਨੂੰ ਦੇਖਿਆ ਤਾਂ ਉਸਨੇ ਤੁਰੰਤ ਪੁੱਛਿਆ, ਮਹਾਰਾਜ, ਕੀ ਤੁਸੀਂ ਉਸ ਬੱਚੇ ਨੂੰ ਦੇਖਿਆ? ਉਹ ਮੇਰੀ ਮਾਲਾ ਲੈ ਕੇ ਖੇਡ ਰਿਹਾ ਸੀ, ਪਰ ਹੁਣ ਉਹ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ। ਮੈਂ ਸੋਚਿਆ ਕਿ ਸ਼ਾਇਦ ਉਹ ਤੁਹਾਡੇ ਨਾਲ ਹੋਵੇਗਾ, ਪਰ ਉਹ ਤੁਹਾਡੇ ਨਾਲ ਵੀ ਨਹੀਂ ਹੈ, ਤਾਂ ਫਿਰ ਉਹ ਕਿੱਥੇ ਚਲਾ ਗਿਆ? ਰਾਜੇ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਰਾਣੀ, ਸਾਡੇ ਰਾਜ 'ਤੇ ਦੁਸ਼ਮਣਾਂ ਦਾ ਹਮਲਾ ਹੋਣ ਦਾ ਖਤਰਾ ਹੈ। ਇਸ ਸਮੇਂ ਤੁਹਾਡੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਇਹ ਸੁਣਦਿਆਂ ਹੀ ਸੈਲਾਨੀ ਡਰ ਗਈ ਤੇ ਤੁਰੰਤ ਰਾਜੇ ਨੂੰ ਬੇਨਤੀ ਕਰਨ ਲੱਗੀ, ਮਹਾਰਾਜ, ਮੇਰੀ ਰੱਖਿਆ ਕਰੋ, ਮੈਨੂੰ ਦੁਸ਼ਮਣਾਂ ਤੋਂ ਬਚਾਓ। ਰਾਜੇ ਨੇ ਉਸ ਨੂੰ ਭਰੋਸਾ ਦਿੰਦੇ ਹੋਏ ਕਿਹਾ ਕਿ ਮਹਾਰਾਣੀ, ਮੈਂ ਤੁਹਾਡੇ ਲਈ ਇੱਕ ਤਹਿਖਾਨਾ ਤਿਆਰ ਕਰਵਾਇਆ ਹੈ ਜਿਸ ਵਿੱਚ ਸਾਰੀਆਂ ਸੁੱਖ ਸੁਵਿਧਾਵਾਂ ਹਨ। ਤੁਸੀਂ ਕੁਝ ਸਮੇਂ ਲਈ ਉੱਥੇ ਸੁਰੱਖਿਅਤ ਰਹੋ। ਸੈਲਾਨੀ ਨੇ ਰਾਜੇ ਦੀ ਗੱਲ ਮੰਨ ਲਈ ਤੇ ਬੋਲੀ, ਹਾਂ ਮਹਾਰਾਜ, ਤੁਸੀਂ ਜਦੋਂ ਤੱਕ ਕਹੋਗੇ ਮੈਂ ਉਦੋਂ ਤੱਕ ਤਹਿਖਾਨੇ ਵਿੱਚ ਰਵਾਂਗੀ। ਰਾਜਾ ਸੈਲਾਨੀ ਨੂੰ ਤਹਿਖਾਨੇ ਵਿੱਚ ਲੈ ਗਿਆ ਤੇ ਉਸ ਨੂੰ ਅੰਦਰ ਬੰਦ ਕਰ ਦਿੱਤਾ। ਇਸ ਤੋਂ ਬਾਅਦ ਰਾਜੇ ਨੇ ਉਸ ਦੇ ਸਾਹਮਣੇ ਸਾਰਾ ਸੱਚ ਪ੍ਰਗਟ ਕਰ ਦਿੱਤਾ। ਉਸਨੇ ਕਿਹਾ, ਸੈਲਾਨੀ, ਜੋ ਮੇਰੇ ਨਾਲ ਧੋਖਾ ਕੀਤਾ ਹੈ ਉਸ ਦਾ ਇਹੀ ਨਤੀਜਾ ਹੈ। ਤੂੰ ਮੇਰੇ ਨਾਲ ਜੋ ਅਨਿਆਂ ਕੀਤਾ ਹੈ ਉਸ ਦੀ ਸਜ਼ਾ ਹੈ। ਹੁਣ ਤੂੰ ਇੱਥੇ ਤਹਿਖਾਨੇ ਵਿੱਚ ਬੰਦ ਰਵੇਂਗੀ ਤੇ ਜਦ ਤੱਕ ਤੇਰੀ ਮੌਤ ਨਹੀਂ ਹੋ ਜਾਂਦੀ ਇੱਥੇ ਹੀ ਰਹੇਂਗੀ। ਸੈਲਾਨੀ ਇਹ ਸੁਣ ਕੇ ਜ਼ੋਰ-ਜ਼ੋਰ ਦੀ ਰੋਣ ਲੱਗੀ।
ਤੇ ਰਾਜੇ ਤੋਂ ਮਾਫੀ ਮੰਗਣ ਲੱਗੀ ਤੇ ਕਹਿਣ ਲੱਗੀ ਕਿ ਉਹ ਹੁਣ ਇਸ ਤਰ੍ਹਾਂ ਕਦੇ ਨਹੀਂ ਕਰੇਗੀ, ਪਰ ਰਾਜੇ ਨੇ ਉਸ ਦੀ ਇੱਕ ਵੀ ਨਾ ਸੁਣੀ। ਹੁਣ ਰਾਜਾ ਵਿਕਰਮ ਉਸ ਇਕਾਂਤ ਮਹਿਲ ਵਿੱਚ ਗਿਆ ਤੇ ਜਿੱਥੇ ਮੀਰਾ ਤੇ ਉਸ ਦਾ ਪੁੱਤਰ ਰੁਕੇ ਹੋਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।